ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲਓ। ਕਹਿੰਦੇ ਅਸੀਂ ਪੰਜਾਬ ਵਿੱਚ ਬਦਲਾਵ ਲਿਆਤਾ, ਉਹਨਾਂ ਦਿੱਲੀ ਕੋਲ ਪੰਜਾਬ ਨੂੰ ਫਿਰ ਗਹਿਣੇ ਪਾਤਾ।
ਸ਼ੋਮਣੀ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਦਾ ਅੱਜ ਤੀਜਾ ਦਿਨ। ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਕੱਢੀ ਜਾ ਰਹੀ ਯਾਤਰਾ। ਅੱਜ ਅੰਮ੍ਰਿਤਸਰ 'ਚ ਪੰਜਾਬ ਬਚਾਓ ਯਾਤਰਾ ਨੂੰ ਮਿਲ ਰਿਹਾ ਜ਼ੋਰਦਾਰ ਸਮਰਥਨ। ਜ਼ਿਲ੍ਹੇ ਦੇ ਸਾਰੇ ਪੰਜ ਵਿਧਾਨ ਸਭਾ ਹਲਕਿਆਂ 'ਚੋਂ ਲੰਘੇਗੀ ਯਾਤਰਾ।
ਬਹੁਤ ਧੰਨਵਾਦੀ ਹਾਂ ਅੰਮ੍ਰਿਤਸਰ ਸ਼ਹਿਰ ਦੀ ਸੰਗਤ ਦਾ, ਜਿਨ੍ਹਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ। ਅੱਜ ਸਵੇਰ ਦੇ ਚੱਲੇ ਆਂ ਤੇ ਮੈਂ ਦੇਖਿਆ ਹਰ ਕੋਨੇ-ਕੋਨੇ ਤੇ ਸੰਗਤ ਖੜੀ ਹੈ। ਇਸ ਗੱਲ ਦਾ ਸਬੂਤ ਹੈ ਕਿ ਲੋਕੀ ਪੰਜਾਬ ਨੂੰ ਬਚਾਉਣਾ ਚਾਹੁੰਦੇ ਹੈ।
ਲੱਗਦਾ ਸੀ ਕਿ ਸ਼ਹਿਰ 'ਚ ਇਸ
ਤੂਫਾਨ ਤੂਫਾਨ ਸ਼ੁਰੂ ਹੋ ਗਿਆ, ਐਡਾ ਤਕੜਾ ਤੂਫਾਨ ਆ ਬਣੂਗਾ, ਮੈਨੂੰ ਲੱਗਦਾ ਹੈ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਝਾੜੂ ਵਾਲੀ ਜ਼ਬਾਨ ਜ਼ਬਤ ਹੋਊਗੀ ਤੇ ਪੰਜਾਬੀ ਪਾਰਟੀ ਸ਼ੋਮਣੀ ਅਕਾਲੀ ਦਲ ਦਾ ਝੰਡਾ ਫਹਿਰਾਊਗਾ।
ਕਿ ਅੱਜ ਆਪ ਆਗੂਆਂ ਦੇ ਮੱਥੇ ਤੇ ਚਿੰਤਾ ਦੀਆਂ ਲਕੀਰਾਂ ਆਉਣਗੀਆਂ।
ਮੈਨੂੰ ਲੱਗਦਾ ਚਿੰਤਾ ਕੀ, ਉਹ ਤਾਂ ਖਤਮ ਹੋ ਗਿਆ ਕੰਮ ਉਹਨਾਂ ਦਾ। ਮੈਂ ਤੁਹਾਨੂੰ ਸਹੀ ਕਹਿੰਦਾ, ਲੋਕਾਂ ਦੇ ਚਿਹਰਿਆਂ 'ਤੇ ਦੇਖੋ, ਇੰਨੀ ਖੁਸ਼ੀ ਹੈ ਆਪਣੀ ਖੇਤਰੀ ਪਾਰਟੀ ਨੂੰ ਦੇਖ ਕੇ ਤੇ ਇੰਨਾ ਗੁੱਸਾ ਹੈ ਇੰਨਾ ਕ- ਝਾੜੂ ਵਾਲਿਆਂ ਤੇ। ਤੇ ਮੈਂ ਤਾਂ ਦੇਖਿਆ ਛੋਟੇ ਛੋਟੇ ਬੱਚੇ ਆਏ ਕਿ ਐਤਕੀਂ ਗਲਤੀ ਹੋ ਗਈ, ਕਿ ਇਹਨੂੰ ਸੁਧਾਰਨ ਦੀ ਲੋੜ ਹੈ।
ਬਸ ਸੱਤ ਸਾਲ ਪਿੱਛੇ ਜਾਈਏ, ਤੁਸੀਂ ਟੂਰਿਸਟ ਹੱਬ ਦੇ ਤੌਰ ਤੇ ਡਿਵੈਲਪ ਕੀਤਾ ਸੀ ਇਸ ਪਵਿੱਤਰ ਸ਼ਹਿਰ ਨੂੰ, ਪਰ ਹੁਣ ਤਸਵੀਰ ਬਦਲੀ ਹੋਈ ਨਜ਼ਰ ਆ ਰਹੀ ਹੈ।
ਅ, ਮੈਂ ਇਹ ਵੀ ਕਹਿਣਾ ਚਾਹਣਾ ਹੈ ਕਿ ਸੱਤ ਸਾਲ ਪਹਿਲੇ ਜਦੋਂ ਆਪਣਾ ਸਰਕਾਰ ਸੀ, ਗੁਰੂ ਦੀ ਨਗਰੀ ਅੰਮ੍ਰਿਤਸਰ ਨੂੰ ਬਹੁਤ ਖੂਬਸੂਰਤ ਬਣਾ ਦਿੱਤਾ ਸੀ। ਲੋਕੀ ਚਾਅ ਨਾਲ ਦੇਖਣ ਆਉਂਦੇ ਸੀ, ਐਡੀ ਸਫਾਈ ਸੀ, ਸੜਕਾਂ ਵਧੀਆ ਸੀ, ਐ ਲਾਈਟਾਂ, ਸੀਵਰੇਜ, ਸਾਰਾ ਕੁਝ ਬਹੁਤ ਵਧੀਆ ਸੀ, ਟੂਰਿਜ਼ਮ ਹੱਬ ਬਣ ਗਿਆ ਸੀ। ਪਿਛਲੇ ਸੱਤ ਸਾਲਾਂ 'ਚ ਸਾਰਾ ਕੁਝ ਹੀ ਤੋੜ ਦਿੱਤਾ ਇਹਨਾਂ ਨੇ, ਇੱਕ ਰੁਪਈਆ ਨਹੀਂ ਲਾਇਆ ਇੱਥੇ, ਮੇਨਟੇਨ ਨਹੀਂ ਕੀਤਾ। ਅੱਜ ਦੇਖੋ ਕਿੰਨਾ ਮਾੜਾ ਹਾਲ ਹੈ। ਮੈਨੂੰ ਦੁੱਖ ਹੁੰਦਾ ਹੈ ਜਦੋਂ ਉਹੀ ਨਗਰੀ ਜਿਹੜੀ ਛੱਡ ਕੇ ਗਏ ਸੀ, ਅੱਜ ਉਹਦੀ ਕੀ ਹਾਲਾਤ ਹੈ।
ਵਿਰਾਸਤੀ ਮਾਰਗ ਦੀ ਸਾਂਭ ਸੰਭਾਲ ਤਾਂ ਕੀ ਕਰਨੀ ਸੀ, ਸਕਰੀਨਾਂ ਤੇ ਗੁਰਬਾਣੀ ਕੀਰਤਨ ਬੰਦ ਕਰ ਦਿੱਤਾ ਗਿਆ ਔਰ ਕੱਲ ਇੱਕ ਹੋਰ ਸਕਰੀਨ ਲਾ ਦਿੱਤੀ ਗਈ ਹੈ ਮੁੱਖ ਮੰਤਰੀ ਦੀ ਇਸ਼ਤਿਹਾਰਬਾਜ਼ੀ ਵਾਸਤੇ।
ਮੁੱਖ ਮੰਤਰੀ ਕੱਲਾ ਆਪਣੀ ਫੋਟੋ ਲਾ ਕੇ ਸੋਚਦਾ ਹੈ ਕਿ ਮੈਂ ਫੋਟੋ ਹਰ ਜਗ੍ਹਾ ਲਾ ਲਾਂਗਾ ਤੇ ਲੋਕੀ ਮੈਨੂੰ ਪਸੰਦ ਕਰਨਗੇ। ਲੋਕੀ ਥੁੱਕਦੇ ਆ ਇਹਦੀ ਫੋਟੋ ਤੇ। ਮੈਨੂੰ ਲੱਗਦਾ ਜੇ ਥੋੜੀ ਉੱਚੀ ਲਾਈ ਆ, ਥੱਲੇ ਲੱਗਣਾ ਛਿੱਤਰ ਵੀ ਮਾਰਨਗੇ ਇਹਦੀ ਫੋਟੋ ਤੇ।